aadmi party ਦੀ ਸਰਕਾਰ ਬਣਨ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਕਾਫੀ ਕਹੀਏ ਕਿ ਨਿਵੇਕਲੇ ਕਾਰਜ ਕੀਤੇ ਜਾ ਰਹੇ ਨੇ, ਕਾਫੀ ਇਸ ਤਰ੍ਹਾਂ ਦੇ ਕਾਰਜ ਕੀਤੇ ਜਾ ਰਹੇ ਨੇ ਜਿਹਦੀ ਬੜੀ ਸ਼ਲਾਘਾ ਸਾਰੇ ਪਾਸੇ ਹੋ ਰਹੀ ਹੈ। ਔਰ ਕਹਿ ਲਈਏ ਕਿ ਜਿਹੜੀ ਆਪੋਜੀਸ਼ਨ ਦੀਆਂ ਪਾਰਟੀਆਂ ਨੇ ਉਹਨਾਂ ਨੂੰ ਵੀ ਕਈ ਜਗ੍ਹਾ ਤੇ ਤਾਰੀਫ ਕਰਨੀ ਹੀ ਪੈ ਰਹੀ ਹੈ। ਸੋ ਹੁਣ ਜਿਹੜੀ ਗੱਲ ਕਹੀਏ ਕਿ ਹੁਣ ਜਿਹੜਾ ਉਹਨਾਂ ਵੱਲੋਂ ਆਦੇਸ਼ ਆਇਆ ਹੈ ਉਹ ਪੰਜਾਬੀ ਭਾਸ਼ਾ ਨੂੰ ਲੈ ਕੇ ਆਦੇਸ਼ ਆਇਆ ਹੈ। ਉਹ ਪੰਜਾਬੀ ਭਾਸ਼ਾ ਜਿਹਦੇ ਉੱਤੇ ਕਈ ਵਾਰੀ ਕਈ ਸਵਾਲ ਖੜੇ ਕੀਤੇ ਜਾਂਦੇ ਨੇ ਉਹਦੀ ਹੋਂਦ ਨੂੰ ਲੈ ਕੇ, ਪੰਜਾਬੀ ਭਾਸ਼ਾ ਦੀ ਹੋਂਦ ਨੂੰ ਲੈ ਕੇ, ਕਿ ਸਿਰ ਜੇ ਕਹੀਏ ਕਿ ਬਾਕੀ ਪੂਰੇ ਦੇਸ਼ 'ਚ ਜਾਂ ਵਰਲਡ 'ਚ ਪੰਜਾਬੀ ਭਾਸ਼ਾ ਉਨੀ ਨਹੀਂ ਅੱਗੇ ਆ ਰਹੀ ਤੇ ਪੰਜਾਬ 'ਚ ਪੰਜਾਬੀ ਭਾਸ਼ਾ ਕਿੰਨੀ ਕੁ ਚੱਲ ਰਹੀ ਹੈ, ਉਹਦੇ ਤੇ ਵੀ ਸਵਾਲ ਖੜੇ ਹੁੰਦੇ ਸੀਗੇ। ਤੇ ਇਹਨਾਂ ਸਾਰੇ ਸਵਾਲਾਂ 'ਚ ਘਿਰੇ ਜਿੰਨੀਆਂ ਵੀ ਸਰਕਾਰਾਂ ਨੇ, I think ਇੱਦਾਂ ਦਾ ਕੋਈ ਇਨੀਸ਼ੀਏਟਿਵ ਨਹੀਂ ਲਿੱਤਾ ਗਿਆ ਜਿਹੜਾ ਕਿ ਹੁਣ ਇਸ ਸਰਕਾਰ ਵੱਲੋਂ ਲਿੱਤਾ ਗਿਆ ਹੈ। ਉਹਨਾਂ ਵੱਲੋਂ ਆਦੇਸ਼ ਆਇਆ ਹੈ ਜੀ ਕਿ ਐਨ ਐਚ ਐਮ ਦੇ ਜਿੰਨੇ ਵੀ ਕਰਮਚਾਰੀ ਹੋਣਗੇ ਜੀ, ਐਨ ਐਚ ਐਮ ਦੇ ਜਿੰਨੇ ਵੀ ਕਰਮਚਾਰੀ ਮੁਲਾਜ਼ਮ ਨੇ, ਉਹਨਾਂ ਨੂੰ ਪੰਜਾਬੀ ਭਾਸ਼ਾ ਦਾ ਐਗਜ਼ਾਮ ਪਾਸ ਕੀਤਾ ਹੋਣਾ ਚਾਹੀਦਾ ਹੈ। ਦਸਵੀਂ ਤੱਕ ਯਾਨੀ ਕਿ ਮੈਟ੍ਰਿਕ ਤੱਕ ਪੰਜਾਬੀ ਭਾਸ਼ਾ ਦਾ ਐਗਜ਼ਾਮ ਕਲੀਅਰ ਹੋਣਾ ਚਾਹੀਦਾ ਹੈ ਉਹਨਾਂ ਦਾ। ਜਿਹੜੇ ਵੀ ਨਵੇਂ ਭਰਤੀ ਕੀਤੇ ਜਾਣਗੇ ਉਹਨਾਂ ਨੂੰ ਪੰਜਾਬੀ ਭਾਸ਼ਾ ਦਾ ਇਹ ਐਗਜ਼ਾਮ ਉਹਨਾਂ ਦਾ ਪਾਸ ਹੋਣਾ ਚਾਹੀਦਾ ਹੈ, ਤਾਂ ਹੀ ਭਰਤੀ ਹੋਏਗੀ। ਔਰ ਜਿਹੜੇ ਪੁਰਾਣੇ ਮੁਲਾਜ਼ਮ ਲੱਗੇ ਹੋਏ ਨੇ ਉਹਨਾਂ ਲਈ ਵੀ ਕੋਈ ਛੂਟ ਨਹੀਂ ਹੈ ਕਿ ਜੇ ਆਦੇਸ਼ ਆਇਆ ਤਾਂ ਉਹ ਹੁਣ ਤੋਂ ਹੀ ਜਾਰੀ ਹੈ। ਪੁਰਾਣੇ ਮੁਲਾਜ਼ਮਾਂ ਤੇ ਵੀ ਆਦੇਸ਼ ਸੇਮ ਤਰ੍ਹਾਂ ਤੇ ਹੀ ਲਾਗੂ ਹੁੰਦਾ ਹੈ। ਉਹਨਾਂ ਨੂੰ ਛੇ ਮਹੀਨੇ ਦਾ ਵਕਤ ਦਿੱਤਾ ਗਿਆ ਹੈ। ਛੇ ਮਹੀਨੇ ਦੇ ਅੰਦਰ ਅੰਦਰ ਜਿਨ੍ਹਾਂ ਦਾ ਪੰਜਾਬੀ ਭਾਸ਼ਾ ਦਾ ਪੇਪਰ ਕਲੀਅਰ ਨਹੀਂ ਹੈ, ਉਹ ਛੇ ਮਹੀਨੇ 'ਚ ਉਹ ਪੇਪਰ ਕਲੀਅਰ ਕਰਕੇ ਐਚ ਆਰ ਸ਼ਾਖਾ ਦੇ ਮੁੱਖ ਦਫ਼ਤਰ 'ਚ ਇਸ ਗੱਲ ਦੀ ਇਨਫੋਰਮੇਸ਼ਨ ਦੇਣ ਕਿ ਉਹਨਾਂ ਨੇ ਪੇਪਰ ਕਲੀਅਰ ਕਰ ਲਿਆ ਹੈ। ਅਗਰ ਉਹ ਇਸ ਤਰ੍ਹਾਂ ਨਹੀਂ ਕਰਦੇ ਤੇ ਉਹਨਾਂ ਦੀ ਨੌਕਰੀ ਵੀ ਜਾ ਸਕਦੀ ਹੈ। ਇਸ ਤਰ੍ਹਾਂ ਦੇ ਸਖਤ ਆਦੇਸ਼ ਦਿੱਤੇ ਗਏ ਨੇ ਜਿੱਥੇ ਕਿ ਪੰਜਾਬੀ ਭਾਸ਼ਾ ਨੂੰ ਹੋਰ ਵਧਾਉਣ ਦਾ, ਹੋਰ ਕਹਿ ਲਈਏ ਕਿ ਅੱਗੇ ਵਧਾਉਣ ਦਾ ਇੱਕ ਬੜਾ ਵਧੀਆ ਉਪਰਾਲਾ ਭਗਵੰਤ ਸਿੰਘ ਮਾਨ ਦੀ ਸਰਕਾਰ ਵੱਲੋਂ ਕੀਤਾ ਗਿਆ ਹੈ, ਜੋ ਪੰਜਾਬ ਵਾਸਤੇ ਬਹੁਤ ਹੀ ਵਧੀਆ ਹੈ। ਕਾਫੀ ਵਾਰੀ ਗੱਲਾਂ ਹੁੰਦੀਆਂ ਨੇ ਕਿ ਪੰਜਾਬ ਦੇ ਜਿਹੜੇ ਆਫਿਸਿਸ ਨੇ, ਜਿਹੜੇ ਦਫ਼ਤਰ ਨੇ, ਉੱਥੇ ਜਿਹੜੀ ਗੱਲਬਾਤ ਜ਼ਰੂਰ ਹੋਵੇ, ਪਰ ਇਹ ਕਿਤੇ ਨਾ ਕਿਤੇ ਖਤਮ ਹੁੰਦਾ ਜਾ ਰਿਹਾ ਸੀਗਾ, ਇਹਦੀ ਹੋਂਦ ਕਿਤੇ ਨਾ ਕਿਤੇ ਖਤਮ ਹੁੰਦੀ ਜਾ ਰਹੀ ਸੀਗੀ। ਕਹਿ ਲਈਏ ਕਿ ਕਾਗਜ਼ੀ ਕਾਰਵਾਈ ਅਗਰ ਪੰਜਾਬੀ ਭਾਸ਼ਾ 'ਚ ਹੋ ਰਹੀ ਸੀ ਤਾਂ ਗੱਲਬਾਤ ਦਾ ਜ਼ਰੀਆ ਪੰਜਾਬੀ ਭਾਸ਼ਾ ਨਹੀਂ ਰਹਿੰਦਾ ਸੀਗਾ, ਕਿਉਂਕਿ ਅਲੱਗ-ਅਲੱਗ ਕਹਿ ਲਈਏ ਜਗ੍ਹਾ ਦੇ ਲੋਕ ਉੱਥੇ ਕੰਮ ਕਰਦੇ ਸੀਗੇ, ਬਟ ਜਿਹੜੇ ਲੋਕ ਉੱਥੇ ਰੋਜ਼ ਆਉਣ ਜਾਣ ਵਾਲੇ ਜਿਨ੍ਹਾਂ ਨੇ ਆਪਣਾ ਕੰਮ ਕਰਵਾਉਣਾ ਹੈ ਉੱਥੇ, ਉਹ ਆਮ ਲੱਗਦੇ ਪਿੰਡਾਂ ਦੇ ਲੋਕ ਹੁੰਦੇ ਸੀ ਜਿਹੜੇ ਕਿ ਬਿਲਕੁਲ ਕਹਿ ਲਈਏ ਠੇਠ ਪੰਜਾਬੀ ਬੋਲਣ ਵਾਲੇ, ਜਿਨ੍ਹਾਂ ਨੂੰ ਹਿੰਦੀ ਵੀ ਪ੍ਰੋਪਰਲੀ ਨਹੀਂ ਸਮਝ ਆਉਂਦੀ, ਤੇ ਉੱਥੇ ਅਗਰ ਉਹਨਾਂ ਨਾਲ ਉਸ ਪੰਜਾਬੀ ਭਾਸ਼ਾ 'ਚ ਗੱਲ ਨਾ ਕੀਤੀ ਜਾਵੇ ਤੇ ਬੜਾ ਹੀ ਉਹਨਾਂ ਲਈ ਮੁਸ਼ਕਲ ਹੋ ਜਾਂਦਾ ਸੀ ਕਾਰ ਵਿਹਾਰ ਕਰਨਾ।
ਸੋ ਇੱਕ ਸਖਤ ਆਦੇਸ਼ ਦਿੱਤੇ ਗਏ ਨੇ, ਇੱਕ ਸਖਤੀ ਰੂਪ 'ਚ ਇਹਨੂੰ ਅ, ਅਮਲੀ ਜਾਮਾ ਪਾਉਣ ਵਾਸਤੇ ਕਿਹਾ ਗਿਆ ਹੈ ਕਿ ਇਹ ਸਿਰਫ ਆਦੇਸ਼ ਹੀ ਨਹੀਂ ਹੈ ਕਿ ਇੱਥੇ ਕਹਿ ਕੇ ਖਤਮ ਕੀਤਾ ਹੈ। ਪ੍ਰੋਪਰ ਇੱਕ ਨੋਟੀਫਿਕੇਸ਼ਨ ਤੁਸੀਂ ਦੇਖ ਰਹੇ ਹੋ ਸਕਰੀਨ ਤੇ, ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ। ਉਹਦੇ 'ਚ ਸਾਰੀ ਡੀਟੇਲਡ ਇਨਫੋਰਮੇਸ਼ਨ ਦਿੱਤੀ ਗਈ ਹੈ ਕਿ ਕਿਸ ਤਰ੍ਹਾਂ ਅ, ਕਹਿ ਲਈਏ ਕਿ ਮੈਟ੍ਰਿਕ ਤੱਕ, ਦਸਵੀਂ ਤੱਕ ਪੰਜਾਬੀ ਦਾ ਐਗਜ਼ਾਮ ਕਲੀਅਰ ਹੋਣਾ ਚਾਹੀਦਾ ਪੰਜਾਬੀ ਵਿਸ਼ੇ 'ਚ, ਔਰ ਜਿਹੜੇ ਪੁਰਾਣੇ ਲੱਗੇ ਨੇ, ਅਗਰ ਉਹਨਾਂ ਦਾ ਐਗਜ਼ਾਮ ਕਲੀਅਰ ਨਹੀਂ ਹੈ ਤਾਂ ਛੇ ਮਹੀਨੇ ਦੇ ਅੰਦਰ ਅੰਦਰ ਇਸ ਐਗਜ਼ਾਮ ਨੂੰ ਕਲੀਅਰ ਕਰਕੇ ਆਪਣਾ ਜਿਹੜਾ ਰਿਜ਼ਲਟ ਆ, ਆਪਣਾ ਜਿਹੜਾ ਜੋ ਵੀ ਉਹਨਾਂ ਨੂੰ ਪ੍ਰੂਫ ਮਿਲਦਾ, ਉਹ ਐਚ ਆਰ ਸ਼ਾਖਾ ਦੇ ਮੁੱਖ ਦਫ਼ਤਰ 'ਚ ਇਸ ਦੀ ਇਨਫੋਰਮੇਸ਼ਨ ਦੇਣ। ਅਗਰ ਨਹੀਂ ਦਿੰਦੇ ਤੇ ਉਹਨਾਂ ਦੀ ਇਸ ਵਿੱਚ ਜੌਬ ਜਾ ਸਕਦੀ ਹੈ। ਸੋ ਬਹਿਰਹਾਲ ਜਿਹੜੇ ਕੁਐਸਚਨਸ ਉੱਠ ਰਹੇ ਸੀ, ਕਈ ਐਨਜੀਓ ਸਵਾਲ ਉਠਾ ਰਹੇ ਸੀ ਕਿ ਪੰਜਾਬ ਦੇ ਦ- ਦਫ਼ਤਰਾਂ 'ਚ ਇਸ ਤਰ੍ਹਾਂ ਦਾ ਕੋਈ ਕਾਰ ਵਿਵਹਾਰ ਨਹੀਂ ਹੋ ਰਿਹਾ, ਪੰਜਾਬੀ ਭਾਸ਼ਾ ਨੂੰ ਹੋ- ਹੋਂਦ 'ਚ ਨਹੀਂ ਰੱਖਿਆ ਜਾ ਰਿਹਾ। ਸੋ ਉਹ ਸਾਰੇ ਸਵਾਲਾਂ ਦੇ ਜਵਾਬ ਇਸ ਇੱਕ ਆਦੇਸ਼ ਵੱਲੋਂ ਦੇ ਦਿੱਤੇ ਗਏ ਨੇ। ਸੋ ਹੋਰ ਵੀ ਕਹਿ ਕਹਿ ਲਈਏ ਕਿ ਹੋਰ ਵੀ ਜਗ੍ਹਾਵਾਂ ਤੇ ਹੋਰ ਵੀ ਦਫ਼ਤਰਾਂ 'ਚ ਇਸ ਤਰ੍ਹਾਂ ਦੇ ਸਖਤ ਕਾਰਵਾਈਆਂ ਕੀਤੀਆਂ ਜਾਣਗੀਆਂ ਉਹਨਾਂ ਵੱਲੋਂ। ਪਰ ਇਸ ਵੇਲੇ ਜਿਹੜੀ ਗੱਲ ਹੋ ਰਹੀ ਹੈ, ਐਨਐਚਐਮ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਬਾਰੇ ਗੱਲ ਹੋ ਰਹੀ ਹੈ ਕਿ ਉਹਨਾਂ ਨੂੰ ਪੰਜਾਬੀ ਭਾਸ਼ਾ ਤੇ ਕਿਸ ਤਰ੍ਹਾਂ ਜ਼ੋਰ ਦੇਣਾ ਹੈ, ਆਪਣੀ ਮਾਤਰ ਭਾਸ਼ਾ ਨੂੰ ਕਿਸ ਤਰ੍ਹਾਂ ਅੱਗੇ ਵਧਾਉਣਾ ਹੈ, ਆਪਣਾ ਐਗਜ਼ਾਮ ਸਭ ਤੋਂ ਪਹਿਲੇ ਕਿ ਜਿਹੜਾ ਪੇਪਰ ਹੈ ਉਹ ਕਲੀਅਰ ਹੋਣਾ ਚਾਹੀਦਾ। ਨਵੇਂ ਮੁਲਾਜ਼ਮ ਜਿਹੜੇ ਰੱਖੇ ਜਾਣਗੇ, ਉਹਨਾਂ ਦੀ ਪ੍ਰੋਪਰ ਇਸ ਚੀਜ਼ ਦੇ ਚੈੱਕਅਪ ਹੋਏਗਾ ਕਿ ਵੀ ਉਹਨਾਂ ਦਾ ਦਸਵੀਂ ਦਾ ਪੇਪਰ ਪੰਜਾਬੀ ਦਾ ਕਲੀਅਰ ਹੈ ਜਾਂ ਨਹੀਂ ਹੈ। ਐਟਲੀਸਟ ਦਸਵੀਂ ਤੱਕ ਪੰਜਾਬੀ ਪੜ੍ਹੀ ਹੋਈ ਹੋਣੀ ਚਾਹੀਦੀ ਹੈ। ਸੋ ਕਹਿ ਲਈਏ ਕਿ ਇਸ ਇਸ ਤਰ੍ਹਾਂ ਦੇ ਉਪਰਾਲਿਆਂ ਨਾਲ ਜਿਹੜੇ ਸਕੂਲ ਜਾਂ ਕਾਲਜ ਜਾਂ ਹੋਰ ਬੱਚੇ ਪੜ੍ਹਨ ਵਾਲੇ ਨੇ, ਜਿਹੜੇ ਮਾਪੇ ਨੇ, ਉਹ ਵੀ ਇਸ ਵੱਲ ਅ, ਬੱਚਿਆਂ ਨੂੰ ਵਧਾਵਾ ਦੇਣਗੇ ਕਿ ਹੋਰ ਲੈਂਗੁਏਜ ਨਾਲ ਪੰਜਾਬੀ ਜਿਹੜੀ ਸਭ ਤੋਂ ਇੰਪੋਰਟੈਂਟ ਸਾਡੀ ਮਾਤਰ ਭਾਸ਼ਾ ਹੈ, ਉਹਦੇ ਵੱਲ ਪੂਰਾ ਉਹਨਾਂ ਦਾ ਰੁਝਾਨ ਆਏਗਾ ਕਿ ਹੁਣ ਉਸ ਦੀ ਵੈਲਿਊ ਬਾਕੀ ਲੈਂਗੁਏਜ ਨਾਲ ਉੱਤੇ ਹੋ ਚੁੱਕੀ ਹੈ ਪੰਜਾਬ ਦੇ ਵਿੱਚ ਖਾਸ ਤੌਰ ਤੇ, ਕਿਉਂਕਿ ਅਗਰ ਦਫ਼ਤਰਾਂ 'ਚ ਕਾਰ ਵਿਹਾਰ ਪੰਜਾਬੀ 'ਚ ਹੋ ਰਿਹਾ ਹੈ ਤੇ ਸਾਰੇ ਬੱਚਿਆਂ ਨੂੰ ਐਟਲੀਸਟ ਪੰਜਾਬ ਪੰਜਾਬ ਦੇ ਬੱਚਿਆਂ ਨੂੰ ਐਟਲੀਸਟ ਪੰਜਾਬੀ ਆਣੀ ਜ਼ਰੂਰੀ ਹੈ। ਸੋ ਬਹੁਤ ਵਧੀਆ ਉਪਰਾਲਾ ਅਸੀਂ ਇਹਨੂੰ ਕਵਾਂਗੇ। ਪਰ ਅਗਰ ਅਸੀਂ ਪਿਛਲੀ ਸਰਕਾਰ ਦੀ ਗੱਲ ਕਰੀਏ, charanjit singh channi ਦੇ ਟਾਈਮ ਤੇ ਵੀ ਉਹਨਾਂ ਵੱਲੋਂ ਵੀ ਆਦੇਸ਼ ਦਿੱਤਾ ਗਿਆ ਸੀ ਕਿ ਜਿਹੜੇ ਅ, ਕਾਗਜ਼ੀ ਕਾਰਵਾਈ ਹੈ ਉਹ ਪੰਜਾਬੀ ਵਿੱਚ ਹੋਵੇ, ਇਹ ਉਹਨਾਂ ਵੱਲੋਂ ਵੀ ਆਦੇਸ਼ ਦਿੱਤਾ ਗਿਆ ਸੀਗਾ। ਬਟ ਇਹ ਇੱਕ ਗੱਲ ਕਹੀਏ ਕਿ ਅ, ਉਹਨਾਂ ਦੇ ਜਿਹੜੇ ਅ, ਜਿਹੜੇ ਵੀ ਮੁਲਾਜ਼ਮ ਰੱਖੇ ਜਾ ਰਹੇ ਨੇ, ਉਹਨਾਂ ਦਾ ਜਿਹੜੇ ਡਾਕੂਮੈਂਟਸ ਚੈੱਕ ਹੋ ਰਹੇ ਨੇ, ਡਾਕੂਮੈਂਟ ਚੈੱਕ 'ਚ ਅਗਰ ਦਿਖ ਹੈ ਕਿ ਪੰਜਾਬੀ ਭਾਸ਼ਾ ਦਾ ਐਗਜ਼ਾਮ ਕਲੀਅਰ ਹੈ ਤਾਂ ਹੀ ਉਹਨਾਂ ਨੂੰ ਜੌਬਸ ਅਵੇਲੇਬਲ ਹੋਣਗੀਆਂ, ਤਾਂ ਹੀ ਉਹਨਾਂ ਨੂੰ ਜੌਬ ਮਿਲਣਗੀਆਂ। ਸੋ ਇੱਕ ਕਹਿ ਲਈਏ ਕਿ ਸਖਤ ਕਦਮ ਹੈ ਜਿਹਦੇ ਕਰਕੇ ਐਟਲੀਸਟ ਜੌਬ ਲੈਣ ਵਾਸਤੇ ਜਾਂ ਐਟਲੀਸਟ ਪੰਜਾਬ 'ਚ ਰਹਿਣ ਵਾਸਤੇ ਪੰਜਾਬੀ ਜਿੰਨੀ ਇੰਪੋਰਟੈਂਟ ਕਰ ਦਿੱਤੀ ਗਈ, ਇਹ ਸ਼ਾਇਦ ਵਧੀਆ ਕਦਮ ਅਸੀਂ ਕਹਿ ਸਕਦੇ ਹਾਂ ਅ, ਭਗਵੰਤ ਸਿੰਘ ਮਾਨ ਦੀ ਸਰਕਾਰ ਵੱਲੋਂ। ਸੋ ਇਸ ਤਰ੍ਹਾਂ ਦੇ ਅ, ਕਹਿ ਲਈਏ ਹੋਰ ਜਿ- ਕਦਮ ਜਿਹੜੇ ਚੁੱਕੇ ਜਾਣਗੇ ਸਰਕਾਰ ਵੱਲੋਂ, ਉਹਨਾਂ ਦੀ ਉਡੀਕ ਰਹੇਗੀ ਕਿ ਹੋਰ ਕੋ ਕੀ ਵਧੀਆ ਉਹ ਪੰਜਾਬ ਵਾਸਤੇ ਲੈ ਕੇ ਆਣਗੇ। ਸੋ ਦੁਬਾਰਾ ਮਿਲਾਂਗੇ ਤੁਹਾਨੂੰ ਇਸੇ ਤਰ੍ਹਾਂ ਦੀ ਹੋਰ Breaking News ਨਾਲ। ਧੰਨਵਾਦ।
Akaal Channel ਨੂੰ ਸਬਸਕ੍ਰਾਈਬ ਕਰੋ।
ਪੰਜਾਬ 'ਚ aam aadmi party ਦੀ ਸਰਕਾਰ ਬਣਨ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਕਾਫੀ ਕਹੀਏ ਕਿ ਨਿਵੇਕਲੇ ਕਾਰਜ ਕੀਤੇ ਜਾ ਰਹੇ ਨੇ, ਕਾਫੀ ਇਸ ਤਰ੍ਹਾਂ ਦੇ ਕਾਰਜ ਕੀਤੇ ਜਾ ਰਹੇ ਨੇ ਜਿਹਦੀ ਬੜੀ ਸ਼ਲਾਘਾ ਸਾਰੇ ਪਾਸੇ ਹੋ ਰਹੀ ਹੈ। ਔਰ ਕਹਿ ਲਈਏ ਕਿ ਜਿਹੜੀ ਆਪੋਜੀਸ਼ਨ ਦੀਆਂ ਪਾਰਟੀਆਂ ਨੇ ਉਹਨਾਂ ਨੂੰ ਵੀ ਕਈ ਜਗ੍ਹਾ ਤੇ ਤਾਰੀਫ ਕਰਨੀ ਹੀ ਪੈ ਰਹੀ ਹੈ। ਸੋ ਹੁਣ ਜਿਹੜੀ ਗੱਲ ਕਹੀਏ ਕਿ ਹੁਣ ਜਿਹੜਾ ਉਹਨਾਂ ਵੱਲੋਂ ਆਦੇਸ਼ ਆਇਆ ਹੈ ਉਹ ਪੰਜਾਬੀ ਭਾਸ਼ਾ ਨੂੰ ਲੈ ਕੇ ਆਦੇਸ਼ ਆਇਆ ਹੈ। ਉਹ ਪੰਜਾਬੀ ਭਾਸ਼ਾ ਜਿਹਦੇ ਉੱਤੇ ਕਈ ਵਾਰੀ ਕਈ ਸਵਾਲ ਖੜੇ ਕੀਤੇ ਜਾਂਦੇ ਨੇ ਉਹਦੀ ਹੋਂਦ ਨੂੰ ਲੈ ਕੇ, ਪੰਜਾਬੀ ਭਾਸ਼ਾ ਦੀ ਹੋਂਦ ਨੂੰ ਲੈ ਕੇ, ਕਿ ਸਿਰ ਜੇ ਕਹੀਏ ਕਿ ਬਾਕੀ ਪੂਰੇ ਦੇਸ਼ 'ਚ ਜਾਂ ਵਰਲਡ 'ਚ ਪੰਜਾਬੀ ਭਾਸ਼ਾ ਉਨੀ ਨਹੀਂ ਅੱਗੇ ਆ ਰਹੀ ਤੇ ਪੰਜਾਬ 'ਚ ਪੰਜਾਬੀ ਭਾਸ਼ਾ ਕਿੰਨੀ ਕੁ ਚੱਲ ਰਹੀ ਹੈ, ਉਹਦੇ ਤੇ ਵੀ ਸਵਾਲ ਖੜੇ ਹੁੰਦੇ ਸੀਗੇ। ਤੇ ਇਹਨਾਂ ਸਾਰੇ ਸਵਾਲਾਂ 'ਚ ਘਿਰੇ ਜਿੰਨੀਆਂ ਵੀ ਸਰਕਾਰਾਂ ਨੇ, I think ਇੱਦਾਂ ਦਾ ਕੋਈ ਇਨੀਸ਼ੀਏਟਿਵ ਨਹੀਂ ਲਿੱਤਾ ਗਿਆ ਜਿਹੜਾ ਕਿ ਹੁਣ ਇਸ ਸਰਕਾਰ ਵੱਲੋਂ ਲਿੱਤਾ ਗਿਆ ਹੈ। ਉਹਨਾਂ ਵੱਲੋਂ ਆਦੇਸ਼ ਆਇਆ ਹੈ ਜੀ ਕਿ ਐਨ ਐਚ ਐਮ ਦੇ ਜਿੰਨੇ ਵੀ ਕਰਮਚਾਰੀ ਹੋਣਗੇ ਜੀ, ਐਨ ਐਚ ਐਮ ਦੇ ਜਿੰਨੇ ਵੀ ਕਰਮਚਾਰੀ ਮੁਲਾਜ਼ਮ ਨੇ, ਉਹਨਾਂ ਨੂੰ ਪੰਜਾਬੀ ਭਾਸ਼ਾ ਦਾ ਐਗਜ਼ਾਮ ਪਾਸ ਕੀਤਾ ਹੋਣਾ ਚਾਹੀਦਾ ਹੈ। ਦਸਵੀਂ ਤੱਕ ਯਾਨੀ ਕਿ ਮੈਟ੍ਰਿਕ ਤੱਕ ਪੰਜਾਬੀ ਭਾਸ਼ਾ ਦਾ ਐਗਜ਼ਾਮ ਕਲੀਅਰ ਹੋਣਾ ਚਾਹੀਦਾ ਹੈ ਉਹਨਾਂ ਦਾ। ਜਿਹੜੇ ਵੀ ਨਵੇਂ ਭਰਤੀ ਕੀਤੇ ਜਾਣਗੇ ਉਹਨਾਂ ਨੂੰ ਪੰਜਾਬੀ ਭਾਸ਼ਾ ਦਾ ਇਹ ਐਗਜ਼ਾਮ ਉਹਨਾਂ ਦਾ ਪਾਸ ਹੋਣਾ ਚਾਹੀਦਾ ਹੈ, ਤਾਂ ਹੀ ਭਰਤੀ ਹੋਏਗੀ। ਔਰ ਜਿਹੜੇ ਪੁਰਾਣੇ ਮੁਲਾਜ਼ਮ ਲੱਗੇ ਹੋਏ ਨੇ ਉਹਨਾਂ ਲਈ ਵੀ ਕੋਈ ਛੂਟ ਨਹੀਂ ਹੈ ਕਿ ਜੇ ਆਦੇਸ਼ ਆਇਆ ਤਾਂ ਉਹ ਹੁਣ ਤੋਂ ਹੀ ਜਾਰੀ ਹੈ। ਪੁਰਾਣੇ ਮੁਲਾਜ਼ਮਾਂ ਤੇ ਵੀ ਆਦੇਸ਼ ਸੇਮ ਤਰ੍ਹਾਂ ਤੇ ਹੀ ਲਾਗੂ ਹੁੰਦਾ ਹੈ। ਉਹਨਾਂ ਨੂੰ ਛੇ ਮਹੀਨੇ ਦਾ ਵਕਤ ਦਿੱਤਾ ਗਿਆ ਹੈ। ਛੇ ਮਹੀਨੇ ਦੇ ਅੰਦਰ ਅੰਦਰ ਜਿਨ੍ਹਾਂ ਦਾ ਪੰਜਾਬੀ ਭਾਸ਼ਾ ਦਾ ਪੇਪਰ ਕਲੀਅਰ ਨਹੀਂ ਹੈ, ਉਹ ਛੇ ਮਹੀਨੇ 'ਚ ਉਹ ਪੇਪਰ ਕਲੀਅਰ ਕਰਕੇ ਐਚ ਆਰ ਸ਼ਾਖਾ ਦੇ ਮੁੱਖ ਦਫ਼ਤਰ 'ਚ ਇਸ ਗੱਲ ਦੀ ਇਨਫੋਰਮੇਸ਼ਨ ਦੇਣ ਕਿ ਉਹਨਾਂ ਨੇ ਪੇਪਰ ਕਲੀਅਰ ਕਰ ਲਿਆ ਹੈ। ਅਗਰ ਉਹ ਇਸ ਤਰ੍ਹਾਂ ਨਹੀਂ ਕਰਦੇ ਤੇ ਉਹਨਾਂ ਦੀ ਨੌਕਰੀ ਵੀ ਜਾ ਸਕਦੀ ਹੈ। ਇਸ ਤਰ੍ਹਾਂ ਦੇ ਸਖਤ ਆਦੇਸ਼ ਦਿੱਤੇ ਗਏ ਨੇ ਜਿੱਥੇ ਕਿ ਪੰਜਾਬੀ ਭਾਸ਼ਾ ਨੂੰ ਹੋਰ ਵਧਾਉਣ ਦਾ, ਹੋਰ ਕਹਿ ਲਈਏ ਕਿ ਅੱਗੇ ਵਧਾਉਣ ਦਾ ਇੱਕ ਬੜਾ ਵਧੀਆ ਉਪਰਾਲਾ ਭਗਵੰਤ ਸਿੰਘ ਮਾਨ ਦੀ ਸਰਕਾਰ ਵੱਲੋਂ ਕੀਤਾ ਗਿਆ ਹੈ, ਜੋ ਪੰਜਾਬ ਵਾਸਤੇ ਬਹੁਤ ਹੀ ਵਧੀਆ ਹੈ। ਕਾਫੀ ਵਾਰੀ ਗੱਲਾਂ ਹੁੰਦੀਆਂ ਨੇ ਕਿ ਪੰਜਾਬ ਦੇ ਜਿਹੜੇ ਆਫਿਸਿਸ ਨੇ, ਜਿਹੜੇ ਦਫ਼ਤਰ ਨੇ, ਉੱਥੇ ਜਿਹੜੀ ਗੱਲਬਾਤ ਹੋਵੇ, ਜਿਹੜਾ ਵੀ ਕਾਰਜ ਹੋਵੇ, ਜਿਹੜਾ ਵੀ ਕਾਰ ਵਿਹਾਰ ਹੋਵੇ, ਉਹ ਪੰਜਾਬੀ ਭਾਸ਼ਾ 'ਚ ਜ਼ਰੂਰ ਹੋਵੇ। ਪਰ ਇਹ ਕਿਤੇ ਨਾ ਕਿਤੇ ਖਤਮ ਹੁੰਦਾ ਜਾ ਰਿਹਾ ਸੀਗਾ, ਇਹਦੀ ਹੋਂਦ ਕਿਤੇ ਨਾ ਕਿਤੇ ਖਤਮ ਹੁੰਦੀ ਜਾ ਰਹੀ ਸੀਗੀ। ਕਹਿ ਲਈਏ ਕਿ ਕਾਗਜ਼ੀ ਕਾਰਵਾਈ ਅਗਰ ਪੰਜਾਬੀ ਭਾਸ਼ਾ 'ਚ ਹੋ ਰਹੀ ਸੀ ਤਾਂ ਗੱਲਬਾਤ ਦਾ ਜ਼ਰੀਆ ਪੰਜਾਬੀ ਭਾਸ਼ਾ ਨਹੀਂ ਰਹਿੰਦਾ ਸੀਗਾ, ਕਿਉਂਕਿ ਅਲੱਗ-ਅਲੱਗ ਕਹਿ ਲਈਏ ਜਗ੍ਹਾ ਦੇ ਲੋਕ ਉੱਥੇ ਕੰਮ ਕਰਦੇ ਸੀਗੇ, ਬਟ ਜਿਹੜੇ ਲੋਕ ਉੱਥੇ ਰੋਜ਼ ਆਉਣ ਜਾਣ ਵਾਲੇ, ਜਿਨ੍ਹਾਂ ਨੇ ਆਪਣਾ ਕੰਮ ਕਰਵਾਉਣਾ ਹੈ ਉੱਥੇ, ਉਹ ਆਮ ਲੱਗਦੇ ਪਿੰਡਾਂ ਦੇ ਲੋਕ ਹੁੰਦੇ ਸੀ ਜਿਹੜੇ ਕਿ ਬਿਲਕੁਲ ਕਹਿ ਲਈਏ ਠੇਠ ਪੰਜਾਬੀ ਬੋਲਣ ਵਾਲੇ, ਜਿਨ੍ਹਾਂ ਨੂੰ ਹਿੰਦੀ ਵੀ ਪ੍ਰੋਪਰਲੀ ਨਹੀਂ ਸਮਝ ਆਉਂਦੀ। ਤੇ ਉੱਥੇ ਅਗਰ ਉਹਨਾਂ ਨਾਲ ਉਸ ਪੰਜਾਬੀ ਭਾਸ਼ਾ 'ਚ ਗੱਲ ਨਾ ਕੀਤੀ ਜਾਵੇ ਤੇ ਬੜਾ ਹੀ ਉਹਨਾਂ ਲਈ ਮੁਸ਼ਕਲ ਹੋ ਜਾਂਦਾ ਸੀ ਕਾਰ ਵਿਹਾਰ ਕਰਨਾ।
ਸੋ ਇੱਕ ਸਖਤ ਆਦੇਸ਼ ਦਿੱਤੇ ਗਏ ਨੇ, ਇੱਕ ਸਖਤੀ ਰੂਪ 'ਚ ਇਹਨੂੰ ਅ, ਅਮਲੀ ਜਾਮਾ ਪਾਉਣ ਵਾਸਤੇ ਕਿਹਾ ਗਿਆ ਹੈ ਕਿ ਇਹ ਸਿਰਫ ਆਦੇਸ਼ ਹੀ ਨਹੀਂ ਹੈ ਕਿ ਇੱਥੇ ਕਹਿ ਕੇ ਖਤਮ ਕੀਤਾ ਹੈ। ਪ੍ਰੋਪਰ ਇੱਕ ਨੋਟੀਫਿਕੇਸ਼ਨ ਤੁਸੀਂ ਦੇਖ ਰਹੇ ਹੋ ਸਕਰੀਨ ਤੇ, ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ। ਉਹਦੇ 'ਚ ਸਾਰੀ ਡੀਟੇਲਡ ਇਨਫੋਰਮੇਸ਼ਨ ਦਿੱਤੀ ਗਈ ਹੈ ਕਿ ਕਿਸ ਤਰ੍ਹਾਂ ਅ, ਕਹਿ ਲਈਏ ਕਿ ਮੈਟ੍ਰਿਕ ਤੱਕ, ਦਸਵੀਂ ਤੱਕ ਪੰਜਾਬੀ ਦਾ ਐਗਜ਼ਾਮ ਕਲੀਅਰ ਹੋਣਾ ਚਾਹੀਦਾ ਪੰਜਾਬੀ ਵਿਸ਼ੇ 'ਚ, ਔਰ ਜਿਹੜੇ ਪੁਰਾਣੇ ਲੱਗੇ ਨੇ, ਅਗਰ ਉਹਨਾਂ ਦਾ ਐਗਜ਼ਾਮ ਕਲੀਅਰ ਨਹੀਂ ਹੈ ਤਾਂ ਉਹ ਛੇ ਮਹੀਨੇ ਦੇ ਅੰਦਰ ਅੰਦਰ ਇਸ ਐਗਜ਼ਾਮ ਨੂੰ ਕਲੀਅਰ ਕਰਕੇ ਆਪਣਾ ਜਿਹੜਾ ਰਿਜ਼ਲਟ ਆ, ਆਪਣਾ ਜਿਹੜਾ ਜੋ ਵੀ ਉਹਨਾਂ ਨੂੰ ਪ੍ਰੂਫ ਮਿਲਦਾ, ਉਹ ਐਚ ਆਰ ਸ਼ਾਖਾ ਦੇ ਮੁੱਖ ਦਫ਼ਤਰ 'ਚ ਇਸ ਦੀ ਇਨਫੋਰਮੇਸ਼ਨ ਦੇਣ। ਅਗਰ ਨਹੀਂ ਦਿੰਦੇ ਤੇ ਉਹਨਾਂ ਦੀ ਇਸ ਵਿੱਚ ਜੌਬ ਜਾ ਸਕਦੀ ਹੈ। ਸੋ ਬਹਿਰਹਾਲ ਜਿਹੜੇ ਕੁਐਸਚਨਸ ਉੱਠ ਰਹੇ ਸੀ, ਕਈ ਐਨਜੀਓ ਸਵਾਲ ਉਠਾ ਰਹੇ ਸੀ ਕਿ ਪੰਜਾਬ ਦੇ ਦ- ਦਫ਼ਤਰਾਂ 'ਚ ਇਸ ਤਰ੍ਹਾਂ ਦਾ ਕੋਈ ਕਾਰ ਵਿਵਹਾਰ ਨਹੀਂ ਹੋ ਰਿਹਾ, ਪੰਜਾਬੀ ਭਾਸ਼ਾ ਨੂੰ ਹੋ- ਹੋਂਦ 'ਚ ਨਹੀਂ ਰੱਖਿਆ ਜਾ ਰਿਹਾ। ਸੋ ਉਹ ਸਾਰੇ ਸਵਾਲਾਂ ਦੇ ਜਵਾਬ ਇਸ ਇੱਕ ਆਦੇਸ਼ ਵੱਲੋਂ ਦੇ ਦਿੱਤੇ ਗਏ ਨੇ। ਸੋ ਹੋਰ ਵੀ ਕਹਿ ਕਹਿ ਲਈਏ ਕਿ ਹੋਰ ਵੀ ਜਗ੍ਹਾਵਾਂ ਤੇ ਹੋਰ ਵੀ ਦਫ਼ਤਰਾਂ 'ਚ ਇਸ ਤਰ੍ਹਾਂ ਦੇ ਸਖਤ ਕਾਰਵਾਈਆਂ ਕੀਤੀਆਂ ਜਾਣਗੀਆਂ ਉਹਨਾਂ ਵੱਲੋਂ। ਪਰ ਇਸ ਵੇਲੇ ਜਿਹੜੀ ਗੱਲ ਹੋ ਰਹੀ ਹੈ, ਐਨਐਚਐਮ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਬਾਰੇ ਗੱਲ ਹੋ ਰਹੀ ਹੈ ਕਿ ਉਹਨਾਂ ਨੂੰ ਪੰਜਾਬੀ ਭਾਸ਼ਾ ਤੇ ਕਿਸ ਤਰ੍ਹਾਂ ਜ਼ੋਰ ਦੇਣਾ ਹੈ, ਆਪਣੀ ਮਾਤਰ ਭਾਸ਼ਾ ਨੂੰ ਕਿਸ ਤਰ੍ਹਾਂ ਅੱਗੇ ਵਧਾਉਣਾ ਹੈ, ਆਪਣਾ ਐਗਜ਼ਾਮ ਸਭ ਤੋਂ ਪਹਿਲੇ ਕਿ ਜਿਹੜਾ ਪੇਪਰ ਹੈ ਉਹ ਕਲੀਅਰ ਹੋਣਾ ਚਾਹੀਦਾ। ਨਵੇਂ ਮੁਲਾਜ਼ਮ ਜਿਹੜੇ ਰੱਖੇ ਜਾਣਗੇ, ਉਹਨਾਂ ਦੀ ਪ੍ਰੋਪਰ ਇਸ ਚੀਜ਼ ਦੇ ਚੈੱਕਅਪ ਹੋਏਗਾ ਕਿ ਵੀ ਉਹਨਾਂ ਦਾ ਦਸਵੀਂ ਦਾ ਪੇਪਰ ਪੰਜਾਬੀ ਦਾ ਕਲੀਅਰ ਹੈ ਜਾਂ ਨਹੀਂ ਹੈ। ਐਟਲੀਸਟ ਦਸਵੀਂ ਤੱਕ ਪੰਜਾਬੀ ਪੜ੍ਹੀ ਹੋਈ ਹੋਣੀ ਚਾਹੀਦੀ ਹੈ। ਸੋ ਕਹਿ ਲਈਏ ਕਿ ਇਸ ਇਸ ਤਰ੍ਹਾਂ ਦੇ ਉਪਰਾਲਿਆਂ ਨਾਲ ਜਿਹੜੇ ਸਕੂਲ ਜਾਂ ਕਾਲਜ ਜਾਂ ਹੋਰ ਬੱਚੇ ਪੜ੍ਹਨ ਵਾਲੇ ਨੇ, ਜਿਹੜੇ ਮਾਪੇ ਨੇ, ਉਹ ਵੀ ਇਸ ਵੱਲ ਅ, ਬੱਚਿਆਂ ਨੂੰ ਵਧਾਵਾ ਦੇਣਗੇ ਕਿ ਹੋਰ ਲੈਂਗੁਏਜ ਨਾਲ ਪੰਜਾਬੀ ਜਿਹੜੀ ਸਭ ਤੋਂ ਇੰਪੋਰਟੈਂਟ ਸਾਡੀ ਮਾਤਰ ਭਾਸ਼ਾ ਹੈ, ਉਹਦੇ ਵੱਲ ਪੂਰਾ ਉਹਨਾਂ ਦਾ ਰੁਝਾਨ ਆਏਗਾ ਕਿ ਹੁਣ ਉਸ ਦੀ ਵੈਲਿਊ ਬਾਕੀ ਲੈਂਗੁਏਜ ਨਾਲ ਉੱਤੇ ਹੋ ਚੁੱਕੀ ਹੈ ਪੰਜਾਬ ਦੇ ਵਿੱਚ ਖਾਸ ਤੌਰ ਤੇ, ਕਿਉਂਕਿ ਅਗਰ ਦਫ਼ਤਰਾਂ 'ਚ ਕਾਰ ਵਿਹਾਰ ਪੰਜਾਬੀ 'ਚ ਹੋ ਰਿਹਾ ਹੈ ਤੇ ਸਾਰੇ ਬੱਚਿਆਂ ਨੂੰ ਐਟਲੀਸਟ ਪੰਜਾਬ ਪੰਜਾਬ ਦੇ ਬੱਚਿਆਂ ਨੂੰ ਐਟਲੀਸਟ ਪੰਜਾਬੀ ਆਣੀ ਜ਼ਰੂਰੀ ਹੈ। ਸੋ ਬਹੁਤ ਵਧੀਆ ਉਪਰਾਲਾ ਅਸੀਂ ਇਹਨੂੰ ਕਵਾਂਗੇ। ਪਰ ਅਗਰ ਅਸੀਂ ਪਿਛਲੀ ਸਰਕਾਰ ਦੀ ਗੱਲ ਕਰੀਏ, charanjit singh channi ਦੇ ਟਾਈਮ ਤੇ ਵੀ ਉਹਨਾਂ ਵੱਲੋਂ ਵੀ ਆਦੇਸ਼ ਦਿੱਤਾ ਗਿਆ ਸੀ ਕਿ ਜਿਹੜੇ ਅ, ਕਾਗਜ਼ੀ ਕਾਰਵਾਈ ਹੈ ਉਹ ਪੰਜਾਬੀ ਵਿੱਚ ਹੋਵੇ, ਇਹ ਉਹਨਾਂ ਵੱਲੋਂ ਵੀ ਆਦੇਸ਼ ਦਿੱਤਾ ਗਿਆ ਸੀਗਾ। ਬਟ ਇਹ ਇੱਕ ਗੱਲ ਕਹੀਏ ਕਿ ਅ, ਉਹਨਾਂ ਦੇ ਜਿਹੜੇ ਅ, ਜਿਹੜੇ ਵੀ ਮੁਲਾਜ਼ਮ ਰੱਖੇ ਜਾ ਰਹੇ ਨੇ, ਉਹਨਾਂ ਦਾ ਜਿਹੜੇ ਡਾਕੂਮੈਂਟਸ ਚੈੱਕ ਹੋ ਰਹੇ ਨੇ, ਡਾਕੂਮੈਂਟ ਚੈੱਕ 'ਚ ਅਗਰ ਦਿਖ ਹੈ ਕਿ ਪੰਜਾਬੀ ਭਾਸ਼ਾ ਦਾ ਐਗਜ਼ਾਮ ਕਲੀਅਰ ਹੈ ਤਾਂ ਹੀ ਉਹਨਾਂ ਨੂੰ ਜੌਬਸ ਅਵੇਲੇਬਲ ਹੋਣਗੀਆਂ, ਤਾਂ ਹੀ ਉਹਨਾਂ ਨੂੰ ਜੌਬ ਮਿਲਣਗੀਆਂ। ਸੋ ਇੱਕ ਕਹਿ ਲਈਏ ਕਿ ਸਖਤ ਕਦਮ ਹੈ ਜਿਹਦੇ ਕਰਕੇ ਐਟਲੀਸਟ ਜੌਬ ਲੈਣ ਵਾਸਤੇ ਜਾਂ ਐਟਲੀਸਟ ਪੰਜਾਬ 'ਚ ਰਹਿਣ ਵਾਸਤੇ ਪੰਜਾਬੀ ਜਿੰਨੀ ਇੰਪੋਰਟੈਂਟ ਕਰ ਦਿੱਤੀ ਗਈ, ਇਹ ਸ਼ਾਇਦ ਵਧੀਆ ਕਦਮ ਅਸੀਂ ਕਹਿ ਸਕਦੇ ਹਾਂ ਅ, ਭਗਵੰਤ ਸਿੰਘ ਮਾਨ ਦੀ ਸਰਕਾਰ ਵੱਲੋਂ। ਸੋ ਇਸ ਤਰ੍ਹਾਂ ਦੇ ਅ, ਕਹਿ ਲਈਏ ਹੋਰ ਜਿ- ਕਦਮ ਜਿਹੜੇ ਚੁੱਕੇ ਜਾਣਗੇ ਸਰਕਾਰ ਵੱਲੋਂ, ਉਹਨਾਂ ਦੀ ਉਡੀਕ ਰਹੇਗੀ ਕਿ ਹੋਰ ਕੋ ਕੀ ਵਧੀਆ ਉਹ ਪੰਜਾਬ ਵਾਸਤੇ ਲੈ ਕੇ ਆਣਗੇ। ਸੋ ਦੁਬਾਰਾ ਮਿਲਾਂਗੇ ਤੁਹਾਨੂੰ ਇਸੇ ਤਰ੍ਹਾਂ ਦੀ ਹੋਰ Breaking News ਨਾਲ। ਧੰਨਵਾਦ।
Akaal Channel ਨੂੰ ਸਬਸਕ੍ਰਾਈਬ ਕਰੋ।